ਫਾਸਟ ਫੂਡ ਖਾਣ ਦਾ ਸ਼ੌਂਕ ਰੱਖਣ ਵਾਲੇ ਤੇ ਖਾਸ ਕਰਕੇ ਜਿਹੜੇ ਬੜੇ ਮਜ਼ੇ ਦੇ ਨਾਲ ਚਾਂਪ ਖਾਂਦੇ ਨੇ, ਤਾਂ ਫਿਰ ਇਸ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖ ਲੈਣ, ਜਿਸ ਤੋਂ ਬਾਅਦ ਤੁਸੀਂ ਚਾਂਪ ਕੰਨੀ ਦੇਖ ਵੀ ਜਾਓ ਕਿ ਕਿਸ ਤਰੀਕੇ ਦੇ ਨਾਲ ਤੁਹਾਨੂੰ ਗੰਦਗੀ ਖਿਲਾਈ ਜਾ ਰਹੀ ਹੈ ਅਜਿਹੇ ਪਰਿਵਾਸੀਆਂ ਦੇ ਵੱਲੋਂ, ਜੋ ਕਿ ਆਪਣੇ ਘਰਾਂ ਦੇ ਵਿੱਚ ਅਜਿਹੀਆਂ ਚੀਜ਼ਾਂ ਤਿਆਰ ਕਰਦੇ ਨੇ। ਪੂਰੀ ਗੰਦਗੀ ਭਰੇ ਇਲਾਕੇ ਦੇ ਵਿੱਚ, ਪੂਰੀ ਗੰਦਗੀ ਭਰੇ ਕਮਰੇ ਦੇ ਵਿੱਚ ਇਹਨਾਂ ਵੱਲੋਂ ਇਹ ਫਾਸਟ ਫੂਡ ਤਿਆਰ ਕੀਤਾ ਜਾਂਦਾ ਤੇ ਫਿਰ ਦੁਕਾਨਾਂ ਦੇ ਉੱਤੇ ਭੇਜਿਆ ਜਾਂਦਾ। ਇਸ ਤੋਂ ਪਹਿਲਾਂ ਤੁਸੀਂ ਇੱਕ ਖਬਰ ਜਿਹੜੀ ਕਿ ਕਾਫੀ ਵਾਇਰਲ ਹੋਈ ਸੀ ਕਿ ਕਿਵੇਂ ਕੁੱਤੇ ਦਾ ਸਿਰ ਮਿਲਿਆ ਸੀ, ਜਿੱਥੇ ਉਹ ਚਿਕਨ ਦਾ ਚੀਜ਼ ਬਣਾਉਂਦੇ ਸੀ ਪਰ ਕੁੱਤੇ ਵੱਢ ਕੇ ਹੀ ਲੋਕਾਂ ਨੂੰ ਖਵਾਏ ਜਾ ਰਹੇ ਸੀ। ਉਸ ਤੋਂ ਬਾਅਦ ਹੁਣ ਲੁਧਿਆਣਾ ਦੇ ਵਿੱਚ ਸਿਹਤ ਵਿਭਾਗ ਨੇ ਇੱਕ ਵੱਡੀ ਰੇਡ ਮਾਰੀ ਹੈ। ਅਨਹਾਈਜੈਨਿਕ ਤਰੀਕੇ ਦੇ ਨਾਲ ਚਾਂਪ ਬਣਾਉਣ ਵਾਲੀ ਫੈਕਟਰੀ ਦੀਆਂ ਮਸ਼ੀਨਾਂ ਸੀਲ ਕੀਤੀਆਂ ਤੇ ਬੜੇ ਹੀ ਗੰਦੇ ਤਰੀਕੇ ਦੇ ਨਾਲ ਇੱਥੇ ਸਮਾਨ ਤਿਆਰ ਕੀਤਾ ਜਾ ਰਿਹਾ ਸੀ ਤੇ ਜਦੋਂ ਅੰਦਰਲੀਆਂ ਤਸਵੀਰਾਂ ਦੇਖੀਆਂ ਤਾਂ ਵਿਭਾਗ ਦੇ ਅਧਿਕਾਰੀ ਵੀ ਹੈਰਾਨ ਰਹਿ ਗਏ। ਤੁਸੀਂ ਵੀ ਇੱਕ ਨਜ਼ਰ ਤਸਵੀਰਾਂ ਤੇ ਮਾਰੋ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ਇਹ ਜਿਸ ਪਰ ਕਿ ਚਾਪ ਬਣਾ ਰਹੇ ਹੈ, ਇਹਨਾਂ ਦੇ ਜੋ ਵੀ ਵਰਕਰ ਹੈਗਾ, ਪਿੱਛੇ ਹੀ ਲੈ ਕੇ ਟਾਇਰ ਰੱਖ ਕੇ ਫਰਸ਼ ਤੇ ਹੀ ਬਣਾਈ ਜਾ ਰਿਹਾ ਔਰ ਇੰਨਾ ਮਾੜਾ ਹਾਲ ਪਹਿਲੀ ਵਾਰੀ ਦੇਖਿਆ। ਤੁਸੀਂ ਕੀ ਖਿਲਾ ਰਹੇ ਹੋ ਲੋਕਾਂ ਨੂੰ? ਬਾਹਰ ਘੁੰਮ ਕੇ ਆਇਆ ਅੰਨਾ, ਵਿੱਚ ਆ ਕੇ ਪੈਰ ਧੋ, ਠੀਕ ਹੈ, ਇੰਨਾ ਗੰਦ ਕਰ ਅੰਦਰ ਉਸਨੇ ਪੈਰ ਧੋਏ ਲੈ, ਬਸ ਵੀਡੀਓ ਹੈ।
पानी से
पानी से भी खोए है वो हम पैर
इसको पूरा सफाई करके बनाते हैं।
ये साफ है, ये साफ है, अंदर पैर रख के बैठे हो। वहाँ तो लाइसेंस कैंसिल होना चाहिए। हद हो गई, बहुत बहुत गंद डाला हुआ है ना।
ਸੋ ਦੱਸ ਦਈਏ ਕਿ ਲੁਧਿਆਣਾ ਸਿਹਤ ਵਿਭਾਗ ਨੇ ਲੋਹਾਰਾ ਇਲਾਕੇ ਦੇ ਵਿੱਚ ਬਣੀ ਚਾਂਪ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਇਹ ਛਾਪੇਮਾਰੀ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਹੀ ਚੁੱਕੇ ਹੋ ਕਿ ਕਿਵੇਂ ਗੰਦਗੀ ਦੇ ਵਿੱਚ ਇਹਨਾਂ ਦੇ ਵੱਲੋਂ ਚਾਂਪ ਤਿਆਰ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਪੈਰ ਧੋਤੇ ਜਾ ਰਹੇ ਨੇ ਤੇ ਉੱਥੇ ਹੀ ਇਹ ਮਜ਼ਦੂਰ ਘੁੰਮਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਚੱਲਦੇ ਸਿਹਤ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਜਿੱਥੇ ਚਾਂਪ ਬਣ ਰਹੀ ਸੀ, ਚਾਂਪ ਕਾਨੂੰਨ ਦੀ ਉਲੰਘਣਾ ਕਰਕੇ ਅਨਹਾਈਜੈਨਿਕ ਤਰੀਕੇ ਦੇ ਨਾਲ ਬਣਾਈ ਜਾ ਰਹੀ ਸੀ, ਜਿਸ ਦੇ ਚੱਲਦੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ, ਮਸ਼ੀਨਾਂ ਸੀਲ ਕਰ ਦਿੱਤੀਆਂ ਗਈਆਂ।
ਦੇਖੋ, ਅੱਜ ਮਾਰਨਿੰਗ ਤੋਂ ਹੀ ਅਸੀਂ ਪੰਜ ਵਜੇ ਤੋਂ ਰੇਡ ਸ਼ੁਰੂ ਕੀਤੀਆਂ ਹੈਗੀਆਂ। ਹੈਬੋਵਾਲ ਡੇਅਰੀ ਕੰਪਲੈਕਸ ਦੇ ਵਿੱਚ ਅਸੀਂ ਨਾਕਾ ਲਗਾਇਆ ਸੀ ਤੇ ਚਾਰ ਦੁੱਧ ਦੇ ਸੈਂਪਲਸ ਭਰੇ ਹੈਗੇ ਨੇ।
ਕਿਉਂਕਿ ਰਿਪੀਟਡ ਕੰਪਲੇਂਟਸ ਆਉਂਦੀਆਂ ਸੀ ਉਹਨਾਂ ਦਾ। ਉਹ ਤੋਂ ਬਾਅਦ ਅਸੀਂ ਚੇਤ ਸਿੰਘ ਨਗਰ ਹੈ, ਉੱਥੇ ਦੋ ਡੇਅਰੀ ਦੇ ਵਿੱਚ ਪਨੀਰ ਦੇ ਸੈਂਪਲ ਲਏ ਔਰ ਪਨੀਰ ਸੀ ਹੀ ਰਾਉਂਡ ਬਣਦੇ ਹੁੰਦਾ ਨਾ ਵੀ ਖੋ ਦੇ ਕੁਛ ਇੱਥੇ ਚੀਜ਼ ਬਣਦਾ ਤੇ ਚੀਜ਼ ਵੀ ਉਹਦੇ ਸੈਂਪਲਸ ਭਰੇ ਹੈਗੇ ਆ ਕਿ ਉਹਦੇ ਸੈਂਪਲਸ ਲਏ ਆ। ਤੇ ਹੁਣ ਅਸੀਂ ਸ਼ਿਮਲਾਪੁਰੀ ਏਰੀਆ ਹੈਗਾ, ਇੱਥੇ ਇੱਕ ਚਾਂਪ ਦੇ ਫੈਕਟਰੀ ਕਹਿ ਲਓ, ਟਾਪ ਬਣਦੀ ਹੈ। ਸੋ ਬਹੁਤ ਹੀ ਅਨਹਾਈਜੀਨਿਕ ਕੰਡੀਸ਼ਨ, ਮਤਲਬ ਵਿੱਚ ਹੀ ਪੈਰ ਲੈ ਕੇ ਘੁੰਮੀ ਜਾਂਦੇ ਆ, ਨੰਗੇ ਪੈਰ ਲੈ ਕੇ ਫਰਸ਼ ਤੇ ਬਣਾਈ ਹੋਈ ਹੈ, ਬਹੁਤ ਹੀ ਮਾੜਾ ਹਾਲ ਹੈ।
ਤੇ ਲੱਗਦਾ ਜੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ।
ਬਿਲਕੁਲ, ਇੱਕ ਇੱਕ ਇਲਾਵਾ ਮਤਲਬ ਇੱਕ ਜ਼ਿਆਦਾ ਹੋਰ ਕੀ ਹੋ ਸਕਦਾ ਹੈ ਕਿ ਅਸੀਂ ਪੈਰ ਲੈ ਕੇ ਵਿੱਚ ਬੈਠੇ ਹਾਂ ਜੋ ਅਸੀਂ ਲੋਕਾਂ ਨੂੰ ਖਿਲਾ ਰਹੇ ਹਾਂ। ਇਹਦੇ ਨਾਲ ਹੀ ਮੈਂ ਇੱਕ ਲੋਕ ਆਮ ਪਬਲਿਕ ਨੂੰ ਵੀ ਰਿਕੁਐਸਟ ਵੀ ਕਰੂੰਗੀ ਕਿ ਇੱਦਾਂ ਦੇ ਲੋਕਾਂ ਤੋਂ ਲੈ ਕੇ ਖਾਣਾ ਬਿਲਕੁਲ ਬੰਦ ਕਰ ਦਿਓ ਚਾਂਪ। ਔਰ ਮਤਲਬ ਮੈਂ ਅੱਜ ਮੈਂ ਕੰਡੀਸ਼ਨ ਦੇਖੀ ਹੈ ਕਿ ਇੰਨੇ ਮਾੜੇ ਹਾਲ 'ਚ ਬਣਾ ਰਹੇ ਹੈ। ਅਸੀਂ ਇਹਨਾਂ ਤੇ ਅਗੇਂਸਟ ਸਟਰੋਂਗ ਐਕਸ਼ਨ ਲੈ ਰਹੇ ਹਾਂ, ਅਨਹਾਈਜੀਨਿਕ ਚਲਾਨ ਕੀਤਾ ਹੈ, ਸੈਂਪਲਸ ਕੀਤੇ ਹੈ, ਇੰਪਰੂਵਮੈਂਟ ਨੋਟਿਸ ਲਿਆ ਹੈ ਜੀ, ਦਿੱਤਾ ਇਹਨਾਂ ਨੂੰ।
ਜੀ।
ਅਸੀਂ ਇਹਨਾਂ ਦੀਆਂ ਜਿਹੜੀਆਂ ਮਸ਼ੀਨ ਹੈ ਉਹ ਸੀਲ ਕੀਤੀਆਂ ਹੈਗੀਆਂ, ਜਦੋਂ ਤੱਕ ਇਹ ਆਪਣੇ ਆਪ ਨੂੰ ਇੰਪਰੂਵ ਨਹੀਂ ਕਰਦੇ ਤਾਂ ਉਦੋਂ ਤੱਕ ਅਸੀਂ ਇਹ ਨਹੀਂ ਓਪਨ ਕਰਾਂਗੇ। ਔਰ ਇੱਕ ਵਾਰੀ ਫਿਰ ਮੈਂ ਰਿਕੁਐਸਟ ਕਰੂੰਗੀ ਆਮ ਪਬਲਿਕ ਨੂੰ ਕਿ ਇਸ ਤਰ੍ਹਾਂ ਦੇ ਲੋਕਾਂ ਤੋਂ ਆਮ ਮਤਲਬ ਘਰ ਬਣਾ ਕੇ ਖਾ ਲਓ ਤਾਂ ਬਿਹਤਰ ਹੈ। ਅਸੀਂ ਇੰਨੀ ਗੰਦਗੀ ਇਹਨਾਂ ਕੋਲੋਂ ਲੈ ਕੇ ਖਾਂਦੇ।
ਇਹ ਮੈਮ ਕਿਸੇ ਬ੍ਰਾਂਡ ਦਾ ਜੁੜੇ ਹੋਏ ਜੀ, ਕਿਸੇ ਬ੍ਰਾਂਡ?
ਇਹ ਸਲੋਨੀ ਫੂਡ ਟ੍ਰੇਡਰਸ ਹੈ ਜਾਂ ਸਲੋਨੀ ਫੂਡ ਸੈਂਟਰ ਜਾਂ ਹਮਾਰੀ ਗੰਦੀ ਸਭ ਜਗ੍ਹਾ, ਹੁਣ ਇਹ ਨਾਮ ਨਹੀਂ ਦੱਸ ਰਹੇ, ਸਭ ਜਗ੍ਹਾ ਹੀ ਸਪਲਾਈ ਕਰ ਰਹੇ ਲੁਧਿਆਣਾ ਸਟਾਫ।
ਉਹਨਾਂ ਦਾ ਜੀ ਮੈਂ ਵੀ ਕਹਿਣਾ ਚਾਹੁੰਦਾ, ਜਿਹੜੇ ਬੜੇ ਚਾਅ ਨਾਲ ਚਾਂਪ ਖਾਂਦੇ ਆ ਰਾਤ ਨੂੰ ਲੋਕ।
ਮੈਂ ਖੁਦ ਵੀ ਖਾਂਦੀ ਹਾਂ, ਪਰ ਅੱਜ ਤੋਂ ਬਾਅਦ ਨਹੀਂ ਖਾਊਂਗੀ। ਇਸ ਕਰਕੇ ਮੈਂ ਆਮ ਪਬਲਿਕ ਨੂੰ ਸੁਜੈਸਟ ਕਰੂੰਗੀ ਕਿ ਇੱਦਾਂ ਦੇ ਲੋਕਾਂ ਤੋਂ ਲੈ ਕੇ ਬਿਲਕੁਲ ਨਾ ਖਾਓ, ਘਰ ਦਾ ਬਣਿਆ ਹੋਇਆ ਫੂਡ ਖਾਓ, ਖੁਦ ਬਣਾ ਲਓ, ਥੋੜ੍ਹਾ ਜਿਹਾ ਟੇਸਟ ਡਿਫਰੈਂਟ ਹੋਏਗਾ ਪਰ ਸਾਫ ਸੁਥਰਾ ਤਾਂ ਹੋਏਗਾ।
ਉੱਥੇ ਹੀ ਜਦੋਂ ਚਾਂਪ ਬਣਾਉਣ ਵਾਲੇ ਮਜ਼ਦੂਰਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਕਿਹਾ ਕਿ ਅਸੀਂ ਤਾਂ ਸਫਾਈ ਦਾ ਪੂਰਾ ਪ੍ਰਬੰਧ ਕੀਤਾ ਹੋਇਆ, ਇੱਥੇ ਕੋਈ ਵੀ ਗੰਦਗੀ ਨਹੀਂ ਆ, ਜਦਕਿ ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ। ਆਓ ਸੁਣਦੇ ਹਾਂ ਤੇ ਦੂਜੇ ਪਾਸੇ ਇਸ ਫੈਕਟਰੀ ਦੇ ਮਾਲਕ ਦੇ ਨਾਲ ਫੋਨ ਤੇ ਵੀ ਗੱਲਬਾਤ ਕੀਤੀ ਗਈ।
सोया चाप के।
अच्छा, ये गंदा खिला रहे हो आप नंगे पैरी?
नहीं, गंद नहीं।
हाइजीनिक चीज़ें खिला रहे हो आप?
गंद नहीं है, गंद नहीं है बिल्कुल।
हम्म।
वही पैर धो रहे हो, वही चाप बना रहे हो, वही मक्खी बैठ रही है फर्श के ऊपर आपने रखी हुई है, कोई कपड़ा नहीं है ऊपर।
नहीं नहीं।
आ, आगे वीडियो।
उसमें वो अथी परात में रखते हैं बाबूजी, परात में रख के अथी इसके बाद कटिंग।
कितनी देर से ये फैक्ट्री चला रहे हो?
चार पाँच महीना हो गया।
पाँच महीना हो गए। कहाँ कहाँ पे सप्लाई होती है इसकी?
बस अपने थोड़ा बहुत है, दो तीन दुकान वही सप्लाई करते हैं, थोड़ा ही बनाते हैं।
तो लोगों की सेहत के साथ खिलवाड़ कर रहे हो आप?
नहीं सर, ऐसा कोई बात नहीं है।
तो सेहत विभाग की टीम ऐसे तो ना आएगी।
नहीं सर, फिर भी साफ सफाई तो बिल्कुल रखते हैं।
किसी ने कंप्लेंट की है तभी आया ना। तो ए, वहीं पर ही पैर धो रहे हो, वहीं पर ही चाप रखी है फर्श के, कोई कोई टेबल नहीं लगाया आप लोगों ने, कोई सफाई नहीं रख रहे।
नहीं बाबू, साफ।
ਹੈਲੋ, ਹਾਂਜੀ ਭਾਜੀ, ਕੌਣ ਬੋਲ ਰਹੇ ਸੀਗੇ?
ਤੁਸੀਂ ਕੌਣ ਗੱਲ ਕਰ ਰਹੇ ਹੋ ਜੀ?
ਮੈਂ ਰੋਹਿਤ ਬੋਲ ਰਿਹਾ ਸੀ ਗਿੱਲ ਚੌਂਕ ਤੋਂ ਭਾਜੀ।
ਕਿੱਥੋਂ?
ਭਾਜੀ, ਕੀ ਗੱਲ ਹੈ? ਗਿੱਲ ਚੌਂਕ ਤੋਂ ਬੋਲ ਰਿਹਾ ਸੀਗਾ। ਕੀ ਗੱਲ ਹੈ? ਇਹਦਾ ਚਾਂਪ ਦਾ ਚੱਕਰ ਹੈ?
ਚਾਂਪ ਦਾ ਚੱਕਰ ਹੈ, ਰੇਡ ਪਈ ਹੈ ਇੱਥੇ।
ਸਰਕਾਰੀ ਰੇਟ ਹੈ ਵੀਰੇ।
ਅੱਛਾ ਜੀ।
ਹਾਂ।
ਹਾਂ, ਸਿਵਲ ਸਰਜਨ ਦੀ ਰੇਟ ਹੈ।
ਅੱਛਾ, ਸਿਵਲ ਸਰਜਨ ਦੀ ਰੇਟ ਹੈ।
ਹਾਂ, ਦੱਸੋ ਤੁਸੀਂ।
ਠੀਕ ਹੈ, ਠੀਕ।
ਉਹ ਇੱਕ।
ਚਲੋ, ਗੱਲ ਕਰਾਓ ਇਹਦੇ ਨਾਲ ਮੇਰੀ।
ਸੋ ਦੱਸ ਦਈਏ ਕਿ ਸਿਹਤ ਅਧਿਕਾਰੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਬਾਹਰ ਰੇਹੜੀਆਂ ਤੇ ਖਾਣ ਤੋਂ ਪਰਹੇਜ਼ ਕਰਨ, ਜਿਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੁਹਾਨੂੰ ਲੱਗ ਸਕਦੀਆਂ ਨੇ। ਉਹਨਾਂ ਦੱਸਿਆ ਹੈ ਕਿ ਖਾਣ ਪੀਣ ਦੇ ਸਮਾਨ ਦੇ ਉੱਤੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਕਿ ਕਿਵੇਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।